ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਅੱਜ ਨਵਾਂ ਵਲੌਗ ਤੁਹਾਡਾ ਸਵਾਗਤ ਹੈ ਜੀ। ਅੱਜ ਚੱਲੇ ਹੈਗੇ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਤੁਹਾਨੂੰ ਕਰਾਉਣ ਦਰਸ਼ਨ ਮੇਲੇ। ਤੇ ਵੰਸ਼ਦੀਪ ਆਪਣੇ ਨਾਲ ਅੱਜ ਨਹੀਂ ਜਾ ਰਿਹਾ ਕਿਉਂਕਿ ਬਿਮਾਰ ਹੈਗਾ ਇਹ ਥੋੜਾ ਜਿਹਾ, ਖੰਘ ਲੱਗ ਗਈ ਉਹਨੂੰ, ਸਕੂਲੋਂ ਇਹਨੇ ਕੀਤੀ ਛੁੱਟੀ। ਵੰਸ਼ਦੀਪ, ਹੈਲੋ ਕਰੋ ਸਾਰਿਆਂ ਨੂੰ ਬਈ। ਇਹਨੂੰ ਲੱਗੀ ਖੰਘ ਤੇ ਆਪਾਂ ਮਿਲਦੇ ਹਾਂ ਜੀ ਉੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ। ਦੋਸਤੋ, ਬਣੇ ਰਹੋ। ਗੁਰਪੁਰਬ ਦੀਆਂ ਤਿਆਰੀਆਂ ਹੋ ਰਹੀਆਂ ਮਤਲਬ ਹਨਾ। ਸਾਧ ਸੰਗਤ ਦੀ ਗੁਰਪੁਰਬ ਦੀਆਂ ਤਿਆਰੀਆਂ ਬਾਬਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਵਿਖੇ। ਦੇਖੋ ਤੇ ਫੁੱਲਾਂ ਦੇ ਫੁੱਲਾਂ ਦੇ ਢੇਰ ਲੱਗੇ ਦੇਖੋ ਮਹਾਰਾਜ ਦੇ ਘਰੇ ਤੇ ਤਿਆਰੀ ਹੋ ਰਹੀ ਹੈ। ਬਾਬੇ ਦਾ ਸ਼ਹੀਦੀ ਦਿਹਾੜਾ ਕਹਿੰਦੇ ਆ ਰਿਹਾ ਹੈ, ਮੈਨੂੰ ਕਨਫਰਮ ਡੇਟ ਨਹੀਂ ਪਤਾ ਹੈਗੀ, ਪੰਦਰਾਂ ਤਰੀਕ ਦਾ ਸ਼ਾਇਦ ਹੀ। ਚਲੋ ਚਲੀਏ।
ਸਭ ਸਿੱਖਨ ਕੋ ਸੁਖ ਦੇ, ਗਏ ਤੇ ਪਏ ਸਹਾਇ। ਤਿਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਤਿਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੇ, ਗਏ ਤੇ ਪਏ ਸਹਾਇ।
ਇੱਥੇ ਬਾਬਾ ਜੀ ਦੀ ਜਗਦੀ ਜੋਤ, ਜਿੱਥੇ ਸਾਰੇ ਜਣੇ ਜਾ ਕੇ ਨਮਸਕਾਰ ਕਰਦੇ ਹਨ ਤੇ ਜੋਤ ਤੋਂ ਦੇਸੀ ਘਿਓ ਦਾ ਲਾ ਕੇ ਆਪਣੇ ਸਰੀਰ ਤੇ ਲਾਉਂਦੇ, ਜਿੱਥੇ ਦੁੱਖ ਤਕਲੀਫ ਦੂਰ ਕਰਦੇ ਨੇ ਬਾਬਾ ਜੀ। ਆਪਾਂ ਵੀ ਚੱਲਦੇ ਹਾਂ ਮੱਥਾ ਟੇਕਣ ਇੱਧਰਲੇ ਪਾਸੇ। ਇੱਧਰ ਸੰਗਤਾਂ ਸਾਰੀਆਂ ਇਕੱਠੀਆਂ ਨੇ ਇਹ। ਚਲੋ ਜੀ, ਆ ਜਾਓ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਇੱਥੇ ਆ ਗਈ। ਬਾਬਾ ਦੀਪ ਸਿੰਘ ਨੇ ਗੁਰਦੁਆਰਾ ਸਾਹਿਬ ਵਿੱਚ ਵਿਖੇ ਲੰਗਰ ਸੰਗਦਿਆਂ ਛਕਦੀਆਂ ਹੋਈਆਂ ਸੰਗਤਾਂ ਤੇ ਆਪਾਂ ਲੱਗੇ ਛਕਣ ਦੋਸਤੋ, ਤੇ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ 'ਚ।
ਸੱਚਾ ਸਿਰਜਣਹਾਰਾ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ। ਨਾਨਕ ਮਿਲਿਆ ਪਾਰ ਬ੍ਰਹਮ। ਗੁਰ ਨਾਨਕ ਅਨੂਪ ਤੇਰਾ ਦਰਸਾਰਾ,
ਵਾਹਿਗੁਰੂ, ਜਿਸ ਤਰ੍ਹਾਂ ਮੈਂ ਪਹਿਲੀ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਗੁਰਪੁਰਬ ਆ ਰਿਹਾ, ਗੁਰਪੁਰਬ ਵੀ ਆ ਰਿਹਾ ਤੇ ਗੁਰੂ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਵੀ ਸ਼ਹੀਦੀ ਦਿਵਸ ਜਿਹੜਾ ਪੰਦਰਾਂ ਤਰੀਕ ਨੂੰ ਆ ਰਿਹਾ ਹੈ, ਉਹ ਸਾਰਿਆਂ ਲਈ ਮਤਲਬ ਸਜਾਵਟ ਹੋ ਰਹੀ ਆ ਤੇ ਫੁੱਲਾਂ ਦੀ ਸਜਾਵਟ ਇਹ ਤੁਹਾਨੂੰ ਦਿਖਾ ਰਹੇ ਆਪਾਂ। ਤੇ ਉਹ ਗੁਲਾਬ ਦੇ ਦੋ ਤਰ੍ਹਾਂ ਦੇ ਫੁੱਲ, ਕਈ ਤਰ੍ਹਾਂ ਦੇ ਫੁੱਲ ਨੇ ਜੀ, ਦੇਖ ਸਕਦੇ ਹੋ। ਚਲੋ ਵਾਹਿਗੁਰੂ ਜੀ, ਕੋਈ ਗਲਤੀ ਹੋਵੇ ਤਾਂ ਅਣਜਾਣ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੁਣ ਚੱਲਦੇ ਆਪਾਂ ਸ਼੍ਰੀ ਦਰਬਾਰ ਸਾਹਿਬ ਨਮਸਤਕ ਹੋਣ ਲਈ। ਹਰਿਮੰਦਰ ਸਾਹਿਬ ਨੂੰ ਰਸਤੇ ਜਾਂਦੇ ਆ ਬਹੁਤ ਸਾਰੀਆਂ ਸੇਲਾਂ ਸੂਲਾਂ ਲੱਗੀਆਂ ਵੀ ਦੇਖੀਆਂ ਆਪਾਂ, ਤੇ ਰਸ਼ ਵੀ ਦੇਖ ਸਕਦੇ ਹੋ। ਆ ਦੇਖੋ ਸੇਲਾਂ ਸੂਲਾਂ ਲੱਗੀਆਂ ਬਹੁਤ ਜ਼ਿਆਦਾ, ਕੋਈ ਡੇਢ ਸੌ ਦੀ ਆ, ਕੋਈ ਕਿੰਨੇ ਦੀ ਆ, ਕੋਈ ਕਿੰਨੇ ਦੀ ਆ।
ਚਾਲੀ ਰੁਪਏ ਕਿਲੋ ਆ।
ਸ਼ੂਜ਼ ਦੀ ਸੇਲ ਲੱਗੀ ਆ, ਰਸੋਈਆਂ ਰਸੋਈਆਂ ਦਾ ਸਮਾਨ, ਸ਼ੂਜ਼ ਹੁਣ ਦਿਖਾ ਰਹੇ ਆ। ਸੌਰੀ, ਅੰਮ੍ਰਿਤਸਰ ਸ਼ਹਿਰ ਦਰਬਾਰ ਸਾਹਿਬ ਨੂੰ ਜਾਂਦੇ ਹੋਏ ਰਸਤੇ ਵਿੱਚ ਤੁਰ ਕੇ ਆਪਾਂ ਜਾਂਦੇ ਪਏ ਸੀ, ਉਹ ਤੁਹਾਨੂੰ ਦਿਖਾ ਰਹੇ ਹਾਂ ਰਸਤੇ ਦੀਆਂ ਰੌਣਕਾਂ। ਸੰਗਤਾਂ ਇੱਥੋਂ ਖਰੀਦਾ ਖਰੂਦੀ ਕਰਦੇ ਆਈਆਂ। ਵੰਸ਼ ਦੀ ਹੁਣ ਤਾਂ ਉਹਨੇ ਕਹਿੰਦੇ ਮੈਨੂੰ ਗੰਨ ਲੈ ਰਹੇ ਆਪਾਂ ਹੁਣ ਇੱਥੇ। ਚਲੋ ਜੀ, ਮਿਲਦੇ ਹਾਂ ਹਰਿਮੰਦਰ ਸਾਹਿਬ ਪਹੁੰਚਣ ਤੋਂ ਬਾਅਦ। ਲਓ ਜੀ, ਦਰਬਾਰ ਸਾਹਿਬ ਦੇ ਅੰਦਰ ਹੋ ਗਏ ਐਂਟਰ। ਹੁਣ ਆਪਾਂ ਪਹਿਲਾਂ ਕਰਾਵਾਂਗੇ ਜੋੜੇ ਜਮ੍ਹਾਂ ਆਪਣੇ ਤੇ ਫਿਰ ਤੁਹਾਨੂੰ ਅੰਦਰ ਕਰਾਵਾਂਗੇ ਦਰਸ਼ਨ। ਤੇ ਚਲੋ ਆਪਾਂ ਦਰਬਾਰ ਸਾਹਿਬ ਦਰਸ਼ਨ ਹੁਣ ਕਰਾਉਣੇ ਸ਼ੁਰੂ। ਸਾਰੇ ਦੋਸਤੋ ਬਣੇ ਰਹੋ ਆਪਣੇ ਨਾਲ, ਆਪਾਂ ਕਰਾਉਣੇ ਜੋੜੇ ਜਮ੍ਹਾਂ ਜੀ। ਇਹ ਜੀ ਫ੍ਰੀ ਜੋੜਾ ਘਰ ਤੇ ਇੱਥੇ ਆਪਾਂ ਜੋੜਾ ਸਾਹਿਬ ਕਰਾ ਰਹੇ ਜਮ੍ਹਾਂ ਜੀ। ਵਾਹਿਗੁਰੂ ਸਤਨਾਮ। ਸਵਾ ਕੁ ਦੋ ਵਜੇ ਦੇ ਕਰੀਬ ਆਪਾਂ ਪਹੁੰਚ ਕੇ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ, ਮਤਲਬ ਕਿ ਐਂਟਰੀ ਤੋਂ ਥੋੜਾ ਪਿੱਛੇ ਆਪਾਂ, ਤੇ ਸੰਗਤਾਂ ਨੇ ਤੁਹਾਨੂੰ ਕਰਾ ਦਿੰਦੇ ਦਰਸ਼ਨ ਸਾਰੇ ਨੂੰ।
ਦਰਬਾਰ ਸਾਹਿਬ ਵੀ ਵਾਹਿਗੁਰੂ ਜੀ ਪੂਰਾ ਰਸ਼ ਹੁੰਦਾ, ਜਦੋਂ ਮਰਜ਼ੀ ਆਇਓ ਇੱਥੇ ਵੀ। ਇੱਧਰ ਸਾਰੇ ਜੋੜਾ ਘਰ ਨੇ, ਇੱਧਰ ਸਾਰੇ ਆ ਲੋ ਲਾਈਨ ਲੰਮੀ ਤੱਕ ਹੀ, ਤੇ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਨੂੰ। ਤੇ ਆਪਾਂ ਲੈ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਉੱਥੇ ਜਿੰਨੀ ਕੁ ਵੀਡੀਓ ਬਣਾਉਣੀ ਅਲਾਉਡ ਹੋਊਗੀ ਆਪਾਂ ਬਣਾਵਾਂਗੇ। ਤੁਹਾਨੂੰ ਵੈਸੇ ਤਾਂ ਇੱਕ ਵਾਰੀ ਪਹਿਲਾਂ ਵੀ ਦਿਖਾਇਆ ਹੈਗਾ ਇੱਕ ਵੀਡੀਓ ਬਣਾ ਕੇ, ਵਲੌਗ ਬਣਾ ਕੇ ਆਪਾਂ। ਦੇਖੋ ਕੋਈ ਸਾਊਥ ਇੰਡੀਆ ਤੋਂ ਆਇਆ ਹੈਗਾ, ਕੋਈ ਕਿਤੋਂ ਆਇਆ, ਕੋਈ ਸਾਰੇ ਦੁਨੀਆ ਭਰ ਤੋਂ ਲੋਕ ਇੱਥੇ ਜਿਹੜੇ ਹੈਗੇ ਆਉਂਦੇ ਨੇ। ਤੇ ਆਪਾਂ ਚੱਲਦੇ ਹਾਂ ਅੰਦਰ। ਬਾਬਾ ਜੀ ਵੀ ਦਰਸ਼ਨ ਕਰਨ ਆਏ ਹੋਏ ਨੇ, ਹੁਣ ਦਿਖਾ ਦਈਏ। ਥੋੜ੍ਹੇ ਅੱਗੇ ਲੰਘ ਗਏ ਆ, ਵੀਲ ਚੇਅਰ ਤੇ ਨੇ ਉਹ। ਲਓ ਜੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ ਦੇ ਸਟਾਰਟਿੰਗ ਵਾਲੇ ਗੇਟ ਵਿੱਚ ਹੀ, ਜਿੱਥੇ ਸਭ ਥਾਮ ਨਹੀਂ ਤੁਧ ਜਿਹਾ। ਤੇ ਆਪਾਂ ਕਰਦੇ ਹਾਂ ਅੰਦਰ ਐਂਟਰੀ ਜੀ। ਵਾਹਿਗੁਰੂ ਜੀ, ਮਤਲਬ ਵੀਡੀਓ ਬਣਾਉਣੀ ਅਲਾਊਡ ਨਹੀਂ, ਅੰਦਰ ਬਣਾਵਾਂਗੇ ਆਪਾਂ। ਲਓ ਜੀ, ਕਰੋ ਦਰਸ਼ਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਸਾਹਿਬ ਦੇ ਘਰ ਦੇ। ਤੇ ਆਪਾਂ ਐਂਟਰੀ ਕਰ ਲਿਆ ਤੇ ਹੁਣ ਆਪਾਂ ਨਮਸਤਕ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਕਿਰਪਾ ਕਰਨਾ ਸਭ ਤੇ, ਸਾਡੇ ਪਰਿਵਾਰ ਤੇ ਵੀ ਸਭ ਤੇ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਜੀ। ਚਲੋ ਅੱਗੇ ਚੱਲਦੇ ਹਾਂ।
जायचंच नव्हतं वाढायला मम्मीने, कारण ते आता ऊन आहे ना, तर अंधारात फोटो काय.
ਵਾਹਿਗੁਰੂ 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 ਜੀ। ਕਰੋ ਦਰਸ਼ਨ ਸੰਗਤ ਜੀ ਸਾਰੇ ਜਣੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰੀ ਜਾਓ ਨਾਲ ਨਾਲ ਜੀ।
ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨ ਸਵਾਰਿਆ। ਲਓ ਜੀ, ਆਪਾਂ ਦਰਸ਼ਨ ਕਰਕੇ ਵਾਹਿਗੁਰੂ ਦੇ ਆ ਗਏ ਬਾਹਰ ਤੇ ਵਲੌਗ ਦਾ ਕਰਦੇ ਆਂ ਐਂਡ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ, ਸਬਸਕ੍ਰਾਈਬ ਕਰੋ ਚੈਨਲ ਨੂੰ, ਵੀਡੀਓ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।